ਸਾਹਮਣੇ ਚੋਰਾਂ ਦੀ ਗੁਫਾ, ਮੂੰਹ ਕਿੱਡਾ ਤੇ ਗੁਫਾ ਕਿੱਡੀ ਵੱਡੀ ਹੋਊਗੀ। ਆ ਚੱਪਲਾਂ ਦਸ ਰੁਪਏ ਰੈਂਟ ਤੇ ਮਿਲਦੀਆਂ।
ਦੇਖ ਲਿਆ ਮੋਰੀਆਂ ਆ ਗਈਆਂ ਚੋਰਾਂ ਦੀਆਂ ਤਜੋਰੀਆਂ।
ਆ ਪਏ ਨੇ ਬਾਈ ਲੇਟੇ। ਦੋਸਤੋ, ਆਪਾਂ ਚੱਲੇ ਸੀਗੇ ਇੱਥੇ ਜਿਹੜੀ ਉਹਦੀ ਚੋਰਾਂ ਦੀ ਗੁਫਾ ਹੈਗੀ ਅੰਗਰੇਜ਼ਾਂ ਦੇ ਸਮੇਂ ਦੀ, ਆਪਾਂ ਤੁਹਾਨੂੰ ਪਹਿਲਾਂ ਵਲੌਗ ਦੇ ਵਿੱਚ ਵੀ ਦੱਸਿਆ ਸੀਗਾ। ਤੇ ਪਹਾੜੀ ਦੇ ਬਿਲਕੁਲ ਥੱਲੇ ਆ, ਕਿਉਂਕਿ ਜਿਹੜਾ ਉੱਥੇ ਗੁਫਾ ਦਾ ਝਰਨਾ ਪਾਣੀ ਕੁਝ ਵੀ ਲਾ ਲਓ ਤੁਸੀਂ ਗਾਣਾ, ਗੁਫਾ ਗਈ ਉਹ ਬਹੁਤ ਡੂੰਘੀ ਬਣਾਈ ਹੋਈ ਆ ਉਹਨਾਂ ਵੇਲਿਆਂ ਦੀ। ਤੇ ਤੁਸੀਂ ਦੇਖ ਲਓ ਵੀ ਕਿਵੇਂ ਕਿਹੜੇ ਹਿਸਾਬ ਨਾਲ ਜਾਮ ਲੱਗਿਆ ਹੋਇਆ ਤੇ ਬਹੁਤ ਇੱਥੇ ਲੋਕ ਆਉਂਦੇ ਨੇ। ਜੇ ਤੁਸੀਂ ਵੀ ਪਲਾਨ ਕਰ ਰਹੇ ਹੋ ਦੇਹਰਾਦੂਨ ਆਉਣ ਦਾ ਤਾਂ ਇੱਥੇ ਜ਼ਰੂਰ ਆ ਕੇ ਜਾਇਓ ਬਾਈ। ਗੂਗਲ ਤੇ ਸਰਚ ਕਰ ਲਿਓ ਦ ਰੋਬਰਸ ਕੇਵ, ਤੇ ਬਾਕੀ ਤੁਹਾਨੂੰ ਅੱਗੇ ਅਪਡੇਟ ਹੋਰ ਦਿੰਨੇ ਆਗੇ। ਚੱਲ ਕੇ ਦੇਖਦੇ ਆਂ ਵੀ ਕਿੰਨਾ ਕੁ ਉੱਥੇ ਇਕੱਠ ਹੈ ਤੇ ਕਿਹੋ ਕਿਹੋ ਜਿਹੇ ਲੋਕ, ਕਿੱਥੋਂ ਕਿੱਥੋਂ ਲੋਕ ਆਉਂਦੇ ਨੇ।
ਹਾਂਜੀ, ਜਿਵੇਂ ਤੁਸੀਂ ਇੱਥੇ ਆਉਣਾ ਤਾਂ ਇੱਥੇ ਥੋੜ੍ਹਾ ਜਿਹਾ ਧਿਆਨ ਨਾਲ ਆਉਣਾ, ਕਿਉਂਕਿ ਇੱਥੇ ਟਰੈਫਿਕ ਬਹੁਤ ਜ਼ਿਆਦਾ ਹੁੰਦੀ ਹੈ। ਟਰੈਫਿਕ ਜ਼ਿਆਦਾ ਹੋਣ ਦੇ ਕਾਰਨ ਇੱਥੇ ਐਕਸੀਡੈਂਟ ਵੀ ਬਹੁਤ ਹੁੰਦੇ ਨੇ। ਐਕਸੀਡੈਂਟ ਤਾਂ ਹੁੰਦੇ ਹੁੰਦੇ ਨੇ, ਇੱਕ ਜਿਹੜੀ ਲਾਈਨ ਦੇ ਵਿੱਚ ਤੁਸੀਂ ਗੱਡੀ ਇੱਕ ਵਾਰੀ ਲਗਾ ਲਈ ਤਾਂ ਉਹ ਐਂਡ ਤੱਕ ਤੁਸੀਂ ਲਾਈਨ ਛੱਡਣੀ ਨਹੀਂ ਗੀ, ਚਾਹੇ ਕੁਛ ਵੀ ਹੋ ਜੇ। ਅਤੇ ਕਿਉਂਕਿ ਜਦੋਂ ਅਗਲਾ ਆਊਟਸਾਈਡ ਆਉਂਦਾ ਤਾਂ ਉੱਥੇ ਫਿਰ ਚੱਕਰ ਪੈ ਜਾਂਦਾ, ਜਾਮ ਲੱਗ ਜਾਂਦਾ। ਅਤੇ ਇੱਥੇ ਆਪਾਂ ਪਾਰਕਿੰਗ ਦੇ ਵਿੱਚ ਪਹੁੰਚ ਗਏ ਅਤੇ ਇੱਧਰ ਪਹਾੜੀ ਏਰੀਆ ਆ ਗਿਆ ਅਤੇ ਆਪਾਂ ਪਾਰਕਿੰਗ ਦੇ ਵਿੱਚ ਗੱਡੀ ਲਾ ਕੇ ਇਹਦੀ ਸੌ ਰੁਪਏ ਪਾਰਕਿੰਗ ਟਿਕਟ ਸੀ।
ਚੋਰਾਂ ਦੀ ਗੁਫਾ ਨੂੰ ਜਾਂਦੇ ਰਾਹ ਦੇ ਉੱਤੇ ਪਹੁੰਚ ਗਏ ਤੇ ਅੱਜ ਉਹਦੇ ਦੇ ਲਾਗੇ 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 ਲੱਗੇ ਨਹੀਂ।
ਆਹਨੂੰ ਲੱਗ ਗਏ।
ਅੱਛਾ ਠੀਕ ਆ, ਠੀਕ ਆ, ਠੰਡਾ ਹੀ ਆ ਕੰਮ। ਕਿਵੇਂ ਆ ਬਾਈ?
ਹਾਂ, ਪੂਰਾ ਪੂਰਾ ਗੋਲੀ ਵਾਲਾ ਪੱਤਾ ਪੀ ਕੇ ਤੁਰੇ ਆ
ਗਰਮੀ ਬਹੁਤ ਹੈ। ਉਹ ਆ ਗਈ ਸਾਹਮਣੇ ਚੋਰਾਂ ਦੀ ਗੁਫਾ, ਤੁਹਾਨੂੰ ਦਿਖਾਉਣੇ ਆ। ਜਿਹੜੇ ਇੱਥੇ ਪਹਿਲਾਂ ਰਾਜੇ ਮਹਾਰਾਜਿਆਂ ਦੇ ਟਾਈਮ ਵੇਲੇ, ਅੰਗਰੇਜ਼ਾਂ ਦੇ ਟਾਈਮ ਵੇਲੇ ਇੱਥੇ ਚੋਰ ਚੋਰ ਲੁੱਕ ਕੇ ਵਗ ਜਾਂਦੇ।
ਚੋਰ ਦਾ ਮੂੰਹ ਦੇਖ ਕਿੱਡਾ ਓਏ।
ਤੁਸੀਂ ਐ ਦੇਖੋ ਇਹਦਾ ਮੂੰਹ ਕਿੱਡਾ ਤੇ ਗੁਫਾ ਕਿੱਡੀ ਵੱਡੀ ਹੋਊਗੀ। ਇਹ ਸਾਰੀ ਮਾਰਕੀਟ ਆ ਬਾਈ ਉਹਦੀ ਚੋਰਾਂ ਦੀ ਗੁਫਾ ਦੀ।
ਅਸੀਂ ਬਾਬੇ।
ਆ ਚੱਪਲਾਂ ਦਸ ਰੁਪਏ ਰੈਂਟ ਤੇ ਮਿਲਦੀਆਂ। ਟੈਂਕੀ ਵਾਲਾ ਪਾਣੀ ਤਾਂ ਐ ਲੱਗਦਾ ਹੁੰਦਾ ਜਦੋਂ ਕਈ ਵਾਰੀ ਟੱਟੀ ਵਾਲੇ ਹੱਥ ਧੋਨੇ ਵੀ ਗੀਜ਼ਰ ਵਾਲਾ ਆ ਗਿਆ ਹਨਾ। ਇੱਥੇ ਤੁਸੀਂ ਬੂਟ ਜਮਾ ਕਰਾਓ, ਆਓ ਆਓ ਚੱਪਲ ਲੈ ਕੇ ਜਾਓ।
ਅਸੀਂ ਬਾਬੇ ਗੋਲੀ ਵਾਲੇ ਪੱਤੇ ਪੀ ਕੇ ਚੱਲੇ ਹੋਏ ਆ।
ਆ ਇੱਧਰ ਇੱਥੇ ਵੀ ਚੱਪਲਾਂ ਮਿਲਦੀਆਂ ਨੇ। ਤੇ ਬਾਕੀ ਆ ਮੁੰਡੇ ਆ ਆ ਦੋਨੇ ਬਾਈ ਬਲੌਗਰ ਇੱਕ ਨਾਲ ਦੇ ਨੇ, ਟੀ ਚੱਟੀਆਂ ਟੀ ਸ਼ਰਟਾਂ ਵਾਲੇ।
ਉਹ ਸਾਡੇ ਨਾਲ ਫਿਰਦਾ।
ਤੇ ਆਹ ਦੇਖੋ ਬਾਈ, ਇੱਥੇ ਨਦੀ 'ਚ ਜਾਣ ਵਾਸਤੇ ਚੱਪਲ ਲੈ ਲੈਣਾ ਤਾਂ ਕਿਰਾਇਆ ਦਸ ਰੁਪਈਏ ਹੈ। ਇਹਦਾ ਅਸੀਂ ਪਹਿਲਾਂ ਕਿਰਾਇਆ ਦੇ ਗਏ, ਚੱਪਲ ਖੋਣ ਤੇ ਇੱਕ ਸੌ ਵੀਹ ਰੁਪਈਏ। ਲੈ ਵੀ ਚੱਪਲ ਨਾ ਖੋਈਓ ਬਸ।
ਚੱਪਲਾਂ ਵੀ ਆਪਦੀਆਂ ਮਨਪਸੰਦ ਦੀਆਂ ਨਹੀਂ ਮਿਲਦੀਆਂ ਉਰੇ, ਆਪਦੇ ਆਪ ਦਿੰਦੇ ਨੇ ਉਹ।
ਤੇ ਬਾਈ ਆ ਇੱਧਰ ਕੈਸ਼ ਕਾਊਂਟਰ ਆ, ਉਹ ਸਾਹਮਣੇ ਗੁਫਾ ਆ ਗਈ। ਤੇ ਇੱਥੇ ਜਿਹੜਾ ਲਿਖਿਆ ਹੋਇਆ ਹਨਾ ਪੈਂਤੀ ਰੁਪਈਏ ਪਰ ਪਰਸਨ ਕੈਸ਼, ਠੀਕ ਹੈ। ਤੇ ਤੁਸੀਂ ਦੇਖ ਲਓ ਵੀ ਉਹਨਾਂ ਦੀ ਜਿਹੜੀ ਭੀੜ ਆ ਬਹੁਤ ਜ਼ਿਆਦਾ ਆ। ਉਧਰ ਬੂਟੇ ਹੋਣੀ ਖੜੇ ਨੇ। ਬੂਟੇ ਪੈਂਤੀ ਪੰਜ ਕਿੰਨੇ ਹੁੰਦੇ ਨੇ?
ਪੈਂਤੀ ਪੰਜ ਕੋਈ ਨਹੀਂ, ਹਿਸਾਬ ਕਰਕੇ ਦੱਸਾਂਗੇ ਅਗਲੀ ਵੀਡੀਓ 'ਚ।
ਹੌਲੀ ਹੌਲੀ ਦੱਸਾਂਗੇ ਤਾਂ ਹੌਲੀ ਹੌਲੀ ਦੱਸੇਗਾ।
ਨਾ, ਅਗਲੀ ਵੀਡੀਓ 'ਚ।
ਮੈਂ ਉਰੇ ਪਰਚੀ ਕਟਾਉਣੀ ਆ,
ਲੈ ਮੋਬਾਈਲ ਦੀ
ਮੋਬਾਈਲ ਮੰਗਣ ਲੱਗ ਰਿਹਾ ਬਾਈ।
ਉਹਦਾ ਮੂੰਹ ਜਿਹਾ ਮਾਰ ਦੇ।
ਟਿਕਟਾਂ ਲੈਣ ਸਮੇਂ ਤੁਸੀਂ ਕੋਈ ਕਾਹਲੀ ਨਹੀਂ ਕਰਨੀ। ਪੈਂਤੀ ਰੁਪਏ ਪਰ ਪਰਸਨ ਦੀ ਟਿਕਟ ਆ, ਤਾਂ ਉਹਦੇ ਹਿਸਾਬ ਨਾਲ ਆਪਾਂ ਕਟਾ ਲਈਆਂ ਜੀ ਪੰਜ ਟਿਕਟਾਂ। ਪੈਂਤੀ ਪੰਜਾ ਇੱਕ ਸੌ ਪਝੱਤਰ, ਇੱਕ ਸੌ ਪਝੱਤਰ ਰੁਪਏ ਦੀਆਂ ਆਪਾਂ ਪੰਜ ਟਿਕਟਾਂ ਕਰਾ ਕੇ ਆਪਾਂ ਚੱਲਦੇ ਹਾਂ ਉੱਧਰ ਆਪਣੇ ਦੋਸਤਾਂ ਵੱਲ।
ਪੰਜ ਟਿਕਟਾਂ ਲੈ ਲਈਆਂ ਤੇ ਮੁੰਡਿਆਂ ਨੂੰ ਪੰਜ ਟਿਕਟਾਂ
ਪਰਾਂ ਹੋ ਜਾ, ਮੁੰਡੇ ਨੂੰ ਫੋਟੋ ਖਿਚਾਉਣ
ਪੈਂਤੀ ਪੈਂਤੀ ਦੀ ਟਿਕਟ ਦਿੱਤੀ ਆ ਬਾਈ।
ਵੰਡਤੀਆਂ। ਉਹ ਬਾਈ ਫੋਟੋ ਲੱਗ ਰਹੀ ਖਿਚਾਉਣ ਵਿੱਚ ਆ ਗਿਆ।
ਚਲੋ ਜੀ, ਚਲੋ ਜੀ, ਹਾਂਜੀ
ਆ ਦੇ ਬਾਬੇ
ਚੱਲੀਏ ਜੀ,
ਹਾਂਜੀ, ਚਲੋ ਜੀ।
ਪੈਂਤੀ ਬਾਬੇ, ਪੈਂਤੀ ਰੁਪਏ, ਪੈਂਤੀ ਰੁਪਏ।
ਟਿਕਟ ਮਿਲ ਗਈ ਪੈਂਤੀ ਰੁਪਈਆਂ ਦੀ ਆ।
ਚੋਰਾਂ ਦੀ ਸੁਰੰਗ ਦੇਖਣ ਜਾਂਦੇ ਪੈਂਤੀ ਰੁਪਈਆਂ ਚ ਬਾਬੇ, ਉਹ ਮਹਿੰਗੀ ਆ।
ਮਹਿੰਗਾ ਕੰਮ ਆ। ਆ ਇੱਧਰ ਭਾਈ ਸਾਹਿਬ ਖੜੇ ਨੇ ਢੋਲ ਵਾਲੇ।
ਬਾਬੇ, ਜਿਹੜੀ ਇਹ ਗੁਫਾ ਗੀ, ਇਹ ਕਈ ਸੌ ਸਾਲ ਪੁਰਾਣੀ ਹੈ ਅਤੇ ਇੱਥੇ ਜਦੋਂ ਅੰਗਰੇਜ਼ਾਂ ਵੇਲੇ ਜਿਹੜੇ ਚੋਰ ਹੁੰਦੇ ਸੀ, ਉਹ ਚੋਰੀ ਕਰਕੇ ਇੱਥੇ ਆਉਂਦੇ ਹੁੰਦੇ ਸੀ। ਚੋਰੀ ਨੂੰ ਅੰਜਾਮ ਦੇ ਕੇ ਉਹ ਜਿਹੜਾ ਖਜ਼ਾਨਾ ਲੁੱਟ ਕੇ ਲਿਆਉਂਦੇ ਹੁੰਦੇ ਸੀ, ਉਹ ਇੱਥੇ ਲਿਆਉਂਦੇ ਹੁੰਦੇ ਸੀ। ਇਹ ਪਾਣੀ ਦੇ ਵਿੱਚ ਤਾਂ ਬਣਾਈ ਹੋਈ ਹੈ ਕਿਉਂਕਿ ਜਦੋਂ ਅੰਗਰੇਜ਼ ਕੋਈ ਵੀ ਪੁਲਿਸ ਵਾਲੇ ਜਾਂ ਇੱਥੇ ਰੇਡ ਪੈਂਦੀ ਤਾਂ ਪਾਣੀ ਦੇ ਵਿੱਚ ਉਹਨਾਂ ਨੂੰ ਖੜਕਾ ਸੁਣ ਜਾਂਦਾ ਸੀ, ਤਾਂ ਕਰਕੇ ਪਾਣੀ ਦੇ ਵਿੱਚ ਬਣਾਈ ਹੋਈ।
ਗੰਦੀ ਜੀ ਪਿੱਠ ਮੋਰਾਂ ਦੀ, ਹੁਣ ਆ ਕੇ ਗੁਫਾ ਚੋਰਾਂ ਦੀ।
ਹਾਂ ਬਾਬੇ, ਤਾੜੀਆਂ ਹੋ ਜਾਣ।
ਕਿਵੇਂ ਦੀਗਾ?
ਦੇਖ ਲਿਆ ਮੋਰੀਆਂ ਆ ਗਈਆਂ ਚੋਰਾਂ ਦੀਆਂ ਤਜੋਰੀਆਂ। ਕਾਠੇ ਬੜਾ ਬਾਬੇ।
ਓਏ ਕਲਾਣੇ ਵਾਲੇ ਮੇਲੇ ਤੇ ਆ ਗਏ ਹੁੰਨੇ ਓਏ। ਉਹ ਕਲਾਣੇ ਵਾਲੇ ਮੇਲੇ ਤੇ ਆ ਰਹੇ ਓਏ।
ਉਹ ਆ ਗਈ ਗੁਫਾ ਉਹ।
ਮੈਂ ਆ ਕੇ ਨਾ ਪਕੜ ਲਈ।
ਇਹ ਮੈਂ ਤੇ ਰੀਲ ਬਣਾਉਣਾ। ਚਲੋ ਵਧੀਆ।
ਓ ਦੁਨੀਆ ਇੰਨੀ ਵੇਲੀ ਆ ਓਏ, ਹੈ ਸੱਚੀ ਵੇਲੀ ਐ, ਵੇਲੀ ਐ ਦੁਨੀਆ ਓਏ।
ਹੋਰ ਜੂਨ ਦੀਆਂ ਜੂਨ ਦੀਆਂ ਓਏ
ਉਹ ਭਾਂ ਆਹ ਟੈਂਕ ਲੈ ਭਾਈ ਦੀ ਜਿਵੇਂ ਪਾਣੀ ਲਾਉਣ ਜਾਣਾ ਹੁੰਦਾ।
ਜਮਾ ਵੇਲੀ ਆ ਬਾਈ, ਜਮਾ ਬਾਲੇ ਬੇਰੁਜ਼ ਬੇਰੁਜ਼ਗਾਰ ਬੇਰੁਜ਼ਗਾਰ ਵਾਲੇ ਆ ਬਾਈ।
ਓਏ ਜੂਨ ਦੀਆਂ ਛੁੱਟੀਆਂ ਆ ਗਈਆਂ ਬਾਬੇ, ਤਾਂ ਕਰਕੇ ਵਿਹਲੀ ਆ।
ਬੇਰੁਜ਼ਗਾਰੀ ਮਾਰ ਗਈ ਤਾਂ ਵਿਹਲੇ ਨੇ ਲੋਕ, ਫਿਰਦੇ ਨੇ ਉਰੇ ਕਿਹੜੇ ਦਿੰਦੇ।
ਹੈਲੋ।
ਚਲੋ ਜੀ ਚਲੋ, ਇੱਧਰ ਦੀ ਉੱਤਰ ਜੂ ਜੀ।
ਉਹ ਚੋਰ ਜਾਂਦੇ ਨੇ ਇੰਨੇ ਟਾਈਮ ਲਾਉਂਦੇ ਸੀ ਓਏ। ਜੱਟਾ ਟਾਈਮ ਵਾਲਾ।
ਓਏ ਇਹਦਾ ਆਪੇ ਹੀ ਇੰਨਾ ਟਾਈਮ ਲਾਈ ਜਾਣਾ ਹਨਾ, ਗੱਲ ਪੱਕੀ ਆ ਭੈਣ।
ਵਾਹ ਯਾਰ, ਕਿਵੇਂ ਚੜੀ ਹੁੰਦੀ ਆ ਓਏ ਤੇਰੀ ਪੱਟੀ ਸੀ ਇਹ ਓਏ।
ਚੋਰ ਜਿਹਦਾ ਚੋਰ ਜਿਹਦਾ ਕਿਤੇ ਦੀ ਕਿਤੇ ਲੰਘ ਜਾਂਦੇ ਹੁਣੇ।
ਓਏ ਹੋਏ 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 ਪੰਜਾਬੀ।
ਆਹਾ ਓਏ,
ਤੇਰੀ
ਹਾਂ ਬਾਈ ਓਏ, ਨਾ ਕਿ ਆਏ ਹੋ ਬਾਈ ਓਏ?
ਉਹ ਮੇਰਾ ਕਾ ਸਾਰਾ ਟੱਕਰ ਕੇ ਆਉ ਨੇ ਓਏ। ਨਾ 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 ਨਾ, ਚੀਤੀਆਂ ਵਾਲਾ ਕੰਮ ਨਾ ਕਰੋ।
ਯਾਰ
ਉਹ ਚਾਈਨਾ ਮੇਡ।
ਆ ਲੱਗ ਰਹੇ ਨੇ ਬਾਈ ਨਹਾਉਣ। ਆ ਪਏ ਨੇ ਬਾਈ ਲੇਟੇ, ਆ ਪਏ ਨੇ ਬਾਈ ਲੇਟੇ। ਬਾਈ ਕਿਹੜਾ ਪਿੰਡ ਆ ਤੁਹਾਡਾ? ਕੌਣ ਸਾ ਗਾਉਂ ਹੈ?
ਪਾਣੀਪਤ ਭਾਈ, ਪਾਣੀਪਤ।
ਆ ਉਧਰ ਵਾਲੀ ਨੇ ਓਏ, ਆਪਣੇ ਵਾਲੀ ਨੇ ਦੂਜੇ ਬਾਈ ਹੋਰੇ ਆ ਲੇਟੇ ਪਏ ਨੇ ਉਰੇ।
ਜਾਏਗੀ, ਪਤਾ ਵੀ ਨਹੀਂ ਲੱਗੇਗਾ।
ਬਾਈ ਕਹਿੰਦਾ ਗਰਮੀ 'ਚ ਨਾ ਟੈਂਕੀ ਵਾਲਾ ਪਾਣੀ ਤਾਂ ਐ ਲੱਗਦਾ ਹੁੰਦਾ ਜਦੋਂ ਕਈ ਵਾਰੀ ਟੱਟੀ ਵਾਲੇ ਹੱਥ ਧੋਨੇ ਵੀ ਗੀਜ਼ਰ ਵਾਲਾ ਆ ਗਿਆ ਨਾ, ਪੂਰੇ ਨਜ਼ਾਰਾ ਆਊ।
ਸੰਭਲ ਕੇ ਭਾਈ, ਕੋਈ ਨਹੀਂ, ਮੈਂ ਅਭੀ ਗਿਰੀ ਹੈ।
ਬੱਲਾ ਬੱਲਾ ਬੱਲਾ, ਦੁਨੀਆ ਹੀ ਬਹੁਤ ਤੁਰੀ ਫਿਰਦੀ ਆ ਮੱਲਾ। ਓ ਬਾਤਾ
ਬਾਬਾ ਗਾਹਾਂ ਤਾਂ ਚੱਲ ਯਾਰ।
ਦੇਖ ਕੇ ਉਤਰੀ ਕਮਲ, ਮੈਂ ਤੈਨੂੰ ਗੱਲ ਦੱਸਦੀ, ਉਹ ਕਹਿੰਦਾ ਮੈਂ ਡਿੱਗ ਕੇ ਹਟਿਆ ਪਹਿਲਾਂ।
ਭੈੜੀ ਮੁੜਦੀ ਆ ਓਏ।
ਓਏ ਚੋਰਾਂ ਨਾਲ ਪਹਿਲਾਂ ਮੈਂ ਵੀ ਹੁੰਦਾ ਸੀ, ਤਜਰਬਾ ਹੋ ਰਿਹਾ।
ਉਹ ਕਮਲ ਦੇ ਸਾਰੇ
ਬਾਬਿਓ, ਇਹ ਆ ਚੋਰਾਂ ਦੀ ਗੁਫਾ। ਇੱਥੇ ਜਦੋਂ ਅੰਗਰੇਜ਼ਾਂ ਦਾ ਟਾਈਮ ਸੀ ਹਨਾ, ਉਦੋਂ ਕਹਣਾ ਚੋਰਾਂ ਨੇ ਲੁਕਣ ਵਾਸਤੇ ਆਪਦੀ ਜਿਹੜੀ ਗੁਫਾ ਸੀ ਉਹ ਇਸ ਹਿਸਾਬ ਨਾਲ ਤਿਆਰ ਕੀਤੀ ਸੀ ਵੀ ਛੇਤੀ ਛੇਤੀ ਬੰਦਾ ਇੱਥੇ ਵੜ ਨਹੀਂ ਸਕਦਾ, ਕਿਉਂਕਿ ਪਾਣੀ ਦੇ ਵਿੱਚ ਇਹ ਤਿਆਰ ਕੀਤੀ ਹੋਈ ਸੀ। ਤੇ ਤੁਸੀਂ ਦੇਖ ਲਓ ਵੀ ਕਿੰਨਾ ਪਾਣੀ ਜ਼ਿਆਦਾ ਚੱਲ ਰਿਹਾ, ਹੁਣ ਤਾਂ ਘੱਟ ਰਿਹਾ, ਪਰ ਉਸ ਟਾਈਮ ਦੇ ਵਿੱਚ ਦੇਖ ਲਓ ਵੀ ਤੁਸੀਂ ਕਿੰਨਾ ਜ਼ਿਆਦਾ ਪਾਣੀ ਚੱਲਦਾ ਹੋਣਾ। ਤੇ ਇਹ ਚੋਰਾਂ ਦੀ ਗੁਫਾ ਬਾਈ, ਤਾਂ ਹੀ ਇਹਦਾ ਨਾਂ ਰੱਖਿਆ ਗਿਆ ਵੀ ਚੋਰਾਂ ਦੀ ਗੁਫਾ। ਇਹ ਰੋਬਰਸ ਕੇਵ, ਇੱਥੇ ਦੁਨੀਆ ਬਹੁਤ ਆਉਂਦੀ ਹੈ। ਪਹਿਲਾਂ ਵੀ ਤੁਹਾਨੂੰ ਦੱਸਿਆ ਆਪਾਂ ਰਸਤੇ ਦੇ ਵਿੱਚ ਆ ਜਿਹੜੀਆਂ ਗੱਡੀਆਂ ਵਾਲੀਆਂ ਤੁਸੀਂ ਵੀਡੀਓ ਦੇਖੀਆਂ ਨੇ ਹਨਾ, ਬਹੁਤ ਜ਼ਿਆਦਾ ਲੋਕ ਇੱਥੇ ਟੂਰਿਸਟ ਆਉਂਦੇ ਨੇ। ਜੇ ਤੁਸੀਂ ਵੀ ਕਿਤੇ ਦੇਹਰਾਦੂਨ ਆਉਣਾ ਤਾਂ ਬਾਈ ਜ਼ਰੂਰ ਇੱਥੇ ਆ ਕੇ ਜਾਇਓ। ਉਹ ਦੇਖੋ ਸਾਹਮਣੇ ਬਾਈ, ਉਹ ਸਾਹਮਣੇ ਦੇਖੋ ਬਾਈ ਤੁਸੀਂ ਬਾਈ, ਇੱਥੇ ਪੈਰ ਪੱਟਣ ਨੂੰ ਜ਼ੋਰ ਲੱਗਦਾ ਕਹਣਾ ਹੈ, ਤੇ ਬਾਕੀ ਠੰਡੀ ਹਵਾ ਚੱਲ ਰਹੀ ਆ, ਤੇ ਇੱਥੇ ਐ ਨਹੀਂ ਪਤਾ ਕਦੋਂ ਟਿਕ ਜੀ ਡਿੱਗ ਜੇ। ਓਏ ਓਏ ਆ ਟਿਕ ਜੀ ਦਾ ਪਤਾ ਨਹੀਂ ਕਦੋਂ ਡਿੱਗ ਜੇ, ਲੰਘ ਲਓ ਛੇਤੀ ਛੇਤੀ। ਹੈਂ ਬਾਬੇ, ਉਹ ਪਹਾੜਾਂ ਦੇ ਵਿੱਚੋਂ ਵੀ ਪਾਣੀ ਆ ਰਿਹਾ। ਓਏ ਇੱਧਰ ਤਾਂ ਆਉਣ ਵਾਲੇ ਨੇ, ਓਏ ਇੱਧਰ ਚਲੋ, ਆ ਜਾਣ ਜਾਣ ਵਾਲੇ ਪਾਸੇ ਚਲੋ। ਇੱਥੇ ਬਾਈ ਦੁਨੀਆ ਤੁਸੀਂ ਦੇਖੋ ਕਿੰਨੀ ਆ ਰਹੀ ਹੈ। ਓਏ ਚੋਰ ਆ ਗਏ ਓਏ, ਓਏ ਚੋਰ ਇਕੱਠੇ ਹੋਏ ਫਿਰਦੇ ਨੇ ਚੋਰ। ਕਰੇਂਗੇ ਪਰੇਡ ਸ਼ੁਰੂ ਕਰ। ਤੇ ਆ ਕੇ ਤੁਸੀਂ ਚੌੜ ਨਹੀਂ ਕਰਨੀ ਹੁੰਦੀ, ਤੇ ਇੱਥੇ ਤੁਹਾਡੇ ਪਾਣੀ 'ਚ ਲੜੇ ਨਾ ਲੜੇ ਕੁਛ, ਕਈ ਵਾਰੀ ਕੋਈ ਬੰਦਾ ਲੜ ਸਕਦਾ। ਆ ਹੁੰਦੇ ਨੇ ਬਾਈ, ਕਿਵੇਂ ਸਫਲ ਕਹੇਗਾ ਵਧੀਆ ਕੰਮ ਅੱਗੇ। ਓਏ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਬੰਦਾ ਲੜ ਸਕਦਾ, ਚੀਜ਼ ਨਹੀਂ ਕੋਈ ਲੜਦੀ।
ਬਾਬਿਓ, ਇੱਥੇ ਹਰ ਸਾਲ ਗਰਮੀਆਂ ਦੇ ਵਿੱਚ ਲੱਖਾਂ ਹੀ ਟੂਰਿਸਟ ਆਉਂਦੇ ਨੇ ਤੇ ਲੱਖਾਂ ਹੀ ਦੇਖ ਲਓ ਤੁਸੀਂ, ਇੱਥੇ ਕੋਈ ਵੀ ਦਿਨ ਗਰਮੀਆਂ ਦੇ ਵਿੱਚ ਇਹੋ ਜਿਹਾ ਨਹੀਂ ਹੁੰਦਾ ਜਿੱਦਾਂ ਇੱਥੇ ਟੂਰਿਸਟਰ ਨਹੀਂ ਆਉਂਦੇ। ਇਹ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿੰਨੇ ਹੀ ਟੂਰਿਸਟਰ ਇੱਥੇ ਆਏ ਹੋਏ ਨੇ। ਤੇ ਇੱਥੇ ਆਪਾਂ ਗੱਲਬਾਤ ਕਰੀ ਸੀ ਕਿਸੇ ਬੰਦੇ ਨਾਲ, ਉਹ ਕਹਿੰਦਾ ਜੀ ਇੱਥੇ ਗਰਮੀਆਂ ਦੇ ਵਿੱਚ ਬਹੁਤ ਹੀ ਟੂਰਿਸਟਰ ਆਉਂਦੇ ਨੇ।
ਓਏ ਪੱਗਾ ਲੈ ਲਿਆ ਓਏ ਉਹਨੇ, ਉਹ ਲੈ ਲਿਆ ਪੱਗਾ ਦਾੜੀ ਨੇ। ਓਏ ਪੱਗਾ ਲੈ ਲਿਆ। ਉਹ ਚੜੇ ਫਿਰਦੇ ਨੇ ਬਾਈ ਲੋਕ, ਉਹ ਚੜੇ ਫਿਰਦੇ ਨੇ ਲੋਕ ਉਧਰ। ਉਹ ਪੰਗਾ ਲੈ ਲਿਆ ਸੱਤਰੀ ਛੜੀ ਵਾਲੀ ਨੇ। ਉਹ ਭੈਣ ਚੋਦਾ ਕੀ ਆ ਗਿਆ। ਚਲੋ ਬਾਈ ਚਲੋ।
ਆ ਪੱਥਰ ਨੂੰ ਬਾਈ ਹੱਥ ਲਾਈ ਖੜਾ ਗਾ, ਡਿੱਗਣਾ ਪਵੇ।
ਬਾਈ ਪੱਥਰ ਰੋਕੀ ਖੜਾ ਹੈ, ਵੀ ਉੱਤੇ ਨਾ ਜੇ ਹੈ। ਸੱਬਲ ਗੈਂਗ ਜਿੰਦਾਬਾਦ। ਬਾਬਿਓ ਬਾਬਿਓ, ਅੱਗ ਬਹੁਤ ਹੈ। ਆ ਬੈਠਾ ਬਾਬਿਓ ਰੱਜਾ, ਆ ਬੈਠਾ ਰੱਜਾ, ਰੱਜਾ ਬੈਠਾ ਰੱਜਾ, ਆ ਬੈਠਾ। ਬਾਈ ਇੱਧਰ ਦੀ ਲੰਘ ਜਾ, ਥੱਲੋਂ ਦੀ ਹੋ ਕੇ ਇੱਥੇ ਨੀਚੇ।
ਨਹੀਂ ਨਹੀਂ, ਜਾਣਾ ਨਹੀਂ ਭਰਾਵਾ, ਇੱਧਰ ਨੂੰ ਸਾਰੇ ਖੜੇ ਆ।
ਕਿਹੜੇ ਪਿੰਡੋਂ ਆਇਆ ਬਾਈ?
ਹੈ?
ਕਿਹੜੇ ਪਿੰਡ ਤੋਂ ਆਇਆ?
ਮੈਂ ਮੁੱਲਾਪੁਰ ਤੋਂ।
ਆਏ ਓਏ ਮੁੱਲਾਪੁਰ ਦਾ ਅੱਖਾਂ, ਓਏ ਮੁੱਲਾਪੁਰ ਦਾ ਅੱਖਾਂ ਤੋਂ ਉਰੇ ਆਇਆ ਬਾਈ ਠੰਡੇ ਪਾਣੀ ਚ ਨਹਾਉਣ ਵਾਸਤੇ।
ਉਹ ਮਾਨਸਾ ਨੂੰ ਫੈਸਲਾ ਕਰਨ ਦੇ।
ਕੱਚਾ ਫੜ ਗਿਆ ਤੇਰਾ, ਓ ਕੱਚਾ ਫੜ ਗਿਆ ਓਏ।